ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਬਰਾਤ ਲੈ ਕੇ ਆਏ ਪਹਿਲੀ, ਤੇ ਉਹਨਾਂ ਨੇ ਜਦੋਂ ਬਰਾਤ ਦੇ ਵਿੱਚ ਸਾਰੇ ਸਾਧੂ, ਮਹਾਤਮਾ, ਮਹਾਂਪੁਰਖ ਜਿਹੜੇ ਲਾਗੇ ਲਾਗੇ ਦੇ ਜਾਂ ਦੂਰ ਨੇੜੇ ਦੇ ਸਾਰਿਆਂ ਨੂੰ ਸੱਦਾ ਭੇਜ ਕੇ ਤੇ ਇੱਥੇ ਲੈ ਕੇ ਆਏ, ਤੇ ਉਹ ਜਿਹੜੇ ਬਟਾਲੇ ਦੇ ਲੋਕਾਂ ਨੇ ਵੇਖਿਆ ਕਿ ਬਰਾਤ ਦੇ ਵਿੱਚ ਤੇ ਸਾਰੇ ਸਾਧੂ, ਮਹਾਤਮਾ, ਸੰਤ ਰੂਪ ਲੋਕ ਹੀ ਆਏ ਹਨ, ਤੇ ਬਹੁਤਿਆਂ ਨੇ ਖੁਸ਼ੀ ਮਨਾਈ ਜਿਨ੍ਹਾਂ ਦੇ ਚੰਗੇ ਭਾਗ, ਤੇ ਬਹੁਤਿਆਂ ਨੇ ਇਤਰਾਜ਼ ਕੀਤਾ ਵੀ ਇਹ ਕਿੱਦਾਂ ਦੀ ਬਰਾਤ ਆ ਗਈ ਹੈ। ਇੱਥੇ ਪੂਰਾ ਜਿਹੜੇ ਅੱਜ ਦੇ ਅਜੋਕੇ ਸਮੇਂ ਦੇ ਵਿਆਹ ਹੁੰਦੇ ਆ, ਉਹ ਜਿਹੜਾ ਮਾਹੌਲ ਇੱਥੇ ਵੇਖਣ ਨੂੰ ਮਿਲਦਾ ਹੈ। ਤੇ ਨਾਲ ਹੀ ਨਾਲ ਉਹ ਜਿਹੜੀ ਕੰਧ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਕੰਧ ਦੇ ਉਹਨਾਂ ਨੂੰ ਨੇੜੇ ਬਹਾਇਆ ਸੀ ਤੇ ਧੱਕਾ ਮਾਰ ਕੇ ਸੁੱਟਣ ਦੀ ਕੋਸ਼ਿਸ਼ ਕੀਤੀ। ਪ੍ਰਸ਼ਾਸਨ ਨੂੰ ਤੇ 15 ਦਿਨ ਪਹਿਲਾਂ ਹੀ ਦਲਾਂ ਪੰਥਾਂ ਵੱਲੋਂ ਜਾਂ ਜਿਹੜੀਆਂ ਸਤਿਕਾਰ ਕਮੇਟੀਆਂ ਵੱਲੋਂ ਦਿੱਤਾ ਗਿਆ ਸੀ ਵੀ ਮੀਟ ਦੀਆਂ ਦੁਕਾਨਾਂ ਅਤੇ ਜਿਹੜਾ ਆਪਣਾ ਹੈਗੀਆਂ ਏ ਠੇਕੇ ਨੇ ਸ਼ਰਾਬ ਦੇ ਜਾਂ ਤਮਾਕੂ, ਬੀੜੀ, ਸਿਗਰਟ ਦੇ ਜਿਹੜੇ ਖੋਖੇ ਆ, ਇਹ ਸਾਰੇ ਹੀ ਵਿਆਹ ਪੁਰਬ ਦੇ ਸਮੇਂ 3-4 ਦਿਨ ਬੰਦ ਰਹਿਣੇ ਚਾਹੀਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਮੌਕੇ ਪੂਰੇ ਬਟਾਲੇ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਨੇ ਤੇ ਉੱਥੇ ਹੀ ਨਿਹੰਗ ਸਿੰਘ ਫੌਜਾਂ ਨੇ ਵੀ ਮੋਰਚੇ ਖੋਲ੍ਹੇ ਹੋਏ ਨੇ। ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਤੁਸੀਂ ਪਹੁੰਚੇ ਹੋ ਵਿਆਹ ਪੁਰਬ ਤੇ ਵੀ, ਪਿਛਲੇ ਦਿਨੀਂ ਬਾਬਾ ਜੀਵਨ ਸਿੰਘ ਦਾ ਦਿਹਾੜਾ ਵੀ ਸੀਗਾ, ਤੇ ਅੱਜ ਦੀਆਂ ਰੌਣਕਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬਟਾਲੇ ਨਗਰ ਦੀ ਧਰਤੀ ਨੂੰ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਭਾਗ ਲਾਏ ਹਨ। ਇੱਥੇ ਹਰ ਸਾਲ ਹੀ, ਇਹ ਨਹੀਂ ਅੱਜ ਹੀ, ਹਰ ਸਾਲ ਹੀ ਸੁਲਤਾਨਪੁਰ ਲੋਧੀ ਤੋਂ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਬਰਾਤ ਰੂਪ ਦੇ ਵਿੱਚ ਸੰਗਤ ਚੱਲਦੀ, ਉਸ ਵੇਲੇ ਤੋਂ ਹੀ ਇੱਥੇ ਬੜੀਆਂ ਰੌਣਕਾਂ ਲੱਗਦੀਆਂ। ਅਸੀਂ ਵੀ ਸਾਰੇ ਨਿਹੰਗ ਸਿੰਘ ਦਲ ਹੈ ਜਿਹੜੇ ਉਹ ਇੱਥੇ ਇਕੱਤਰ ਹੁੰਦੇ ਹਨ। ਬਹੁਤ ਦੂਰੋਂ ਦੂਰੋਂ ਆ ਕੇ ਜਿਹੜਾ ਸਤਿਗੁਰੂ ਗੁਰੂ ਨਾਨਕ ਮਹਾਰਾਜ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਲੈਣ ਵਾਸਤੇ ਵੇਖੋ, ਬੇਅੰਤ ਸੰਗਤਾਂ, ਨਿਹੰਗ ਸਿੰਘ ਫੌਜਾਂ ਸਾਰੀਆਂ ਇੱਥੇ ਇਕੱਤਰ ਹੋਈਆਂ ਹਨ। ਅੱਜ ਬੜੀ ਸ਼ਰਧਾ ਨਾਲ ਬਾਬਾ ਜੀ ਦਾ ਜਿਹੜਾ ਵਿਆਹ ਪੁਰਬ ਆ ਉਹ ਮਨਾਇਆ ਜਾ ਰਿਹਾ।
ਜੀ, ਖਾਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਬਟਾਲੇ ਸ਼ਹਿਰ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਸਰਕਾਰ ਦੀ ਕਿੰਨੀ ਕੁ ਰੀਤੀ ਜਿਹੜੀ ਉਹ ਨਜ਼ਰ ਆ ਰਹੀ ਹੈ ਜੀ?
ਵੇਖੋ ਜੀ, ਹਰ ਸਾਲ ਹੀ ਜਿਹੜੀ ਸਰਕਾਰ ਹੈ ਉਹ ਤੇ ਬਹੁਤ ਆਪਣੇ ਜਿੰਨੀ ਜੋਗੀ ਹੁੰਦੀ ਹੈ ਪ੍ਰਬੰਧ ਕਰਦੀ, ਪਰ ਫਿਰ ਵੀ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ ਤੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਪੂਰੀਆਂ ਹੋਣਗੀਆਂ। ਪਰ ਪ੍ਰਸ਼ਾਸਨ ਵੀ ਆਪਣਾ ਤਨ ਮਨ ਧਨ ਨਾਲ ਜਿਹੜਾ ਜੀ ਤੋੜ ਮਿਹਨਤ ਕਰਦਾ ਵੀ ਜਿਹੜੀ ਗੁਰੂ ਨਾਨਕ ਮਹਾਰਾਜ ਦੇ ਵਿਆਹ ਪੁਰਬ ਦੇ ਸੰਗਤਾਂ ਦੂਰੋਂ ਨੇੜਿਓਂ ਆ ਰਹੀਆਂ, ਇਹਨਾਂ ਦੇ ਪ੍ਰਬੰਧ ਦੇ ਵਿੱਚ ਕੋਈ ਕਮੀ ਨਾ ਆਵੇ। ਬਾਕੀ ਜਿਹੜੀ ਇੱਥੋਂ ਦੀ ਲੋਕਲ ਸੰਗਤ ਹੈ, ਜਿਹੜੀ ਆਪਣਾ ਬਟਾਲੇ ਸ਼ਹਿਰ ਦੇ ਵਿੱਚ ਵੱਸਦੀ ਸੰਗਤ ਹੈ, ਇਹ ਸਾਰਾ ਸਾਲ ਆਪਣੇ ਕਾਰੋਬਾਰ ਕਰਦੇ, ਉਹਦਾ ਦਸਵੰਧ ਕੱਢਦੇ ਹਨ। ਜਿਸ ਤਰ੍ਹਾਂ ਆਪਾਂ ਆਪਣੇ ਘਰਾਂ ਦੇ ਵਿੱਚ ਵਿਆਹ ਕਰਦੇ ਆ ਨਾ ਤੇ ਬੜਾ ਜ਼ੋਰ ਲਾਉਂਦੇ ਆ, ਇੱਥੇ ਸਾਰੇ ਮਹੱਲਿਆਂ ਵਾਲੇ, ਕਲੋਨੀਆਂ ਵਾਲੇ, ਦੁਕਾਨਦਾਰ ਜਿਹੜੇ ਮਾਰਕੀਟਾਂ ਵਾਲੇ ਇਕੱਠੇ ਹੋ ਕੇ ਐਡਾ ਵਧੀਆ ਪ੍ਰਬੰਧ ਕਰਦੇ ਹਨ ਕਿ ਇੱਥੇ ਪੂਰਾ ਜਿਹੜੇ ਅੱਜ ਦੇ ਅਜੋਕੇ ਸਮੇਂ ਦੇ ਵਿਆਹ ਹੁੰਦੇ ਆ, ਉਹ ਜਿਹੜਾ ਮਾਹੌਲ ਇੱਥੇ ਵੇਖਣ ਨੂੰ ਮਿਲਦਾ ਹੈ। ਤੇ ਨਾਲ ਹੀ ਨਾਲ ਉਹ ਜਿਹੜੀ ਕੰਧ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਕੰਧ ਦੇ ਉਹਨਾਂ ਨੂੰ ਨੇੜੇ ਬਹਾਇਆ ਸੀ ਤੇ ਧੱਕਾ ਮਾਰ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹ
ਸਾਡੇ ਦਰਸ਼ਕਾਂ ਨੂੰ ਬਾਬਾ ਜੀ ਥੋੜ੍ਹੀ ਜਿਹੀ ਪੂਰੀ ਗੱਲਬਾਤ ਦੱਸੋ, ਲੋਕ ਸੁਣਨਾ ਚਾਹੁੰਦੇ ਨੇ। ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ ਲੱਗਦਾ ਹੈ ਕਿ ਉਹ ਚੀਜ਼ਾਂ ਦੇ ਬਾਰੇ ਬਹੁਤ ਘੱਟ ਪਤਾ ਜੀ।
ਹਾਂਜੀ, ਉਹ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਵੀ ਇਹਨੂੰ ਜਿਹੜਾ ਵਿਆਹ ਪੁਰਬ ਆ, ਇਹਨੂੰ ਅਜੋਕੇ ਸਮੇਂ ਦਾ ਵਿਆਹ ਬਣਾ ਦਿੱਤਾ ਗਿਆ ਕਿ ਜਿਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਦੇ ਵਿਆਹ ਕਰਦੇ ਹਾਂ, ਉਸੇ ਤਰ੍ਹਾਂ ਦੀਆਂ ਹੀ ਤਿਆਰੀਆਂ ਦੇ ਵਿੱਚ ਲੱਗੇ ਰਹਿੰਦੇ ਆ। ਜਦੋਂ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਦੋਂ ਇੱਥੇ ਆਪਣੇ ਆਨੰਦ ਕਾਰਜਾਂ ਵਾਸਤੇ ਆਏ ਸਨ, ਉਦੋਂ ਵੇਦੀ ਦੇ ਨਾਲ ਜਿਹੜੇ ਆ ਆਨੰਦ ਕਾਰਜ ਹੁੰਦੇ ਸਨ, ਜਿਹੜੀ ਆਪਣਾ ਪੰਡਤਾਂ ਵੱਲੋਂ ਕੀਤੇ ਜਾਂਦੇ ਸਨ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਬਰਾਤ ਲੈ ਕੇ ਆਏ ਪਹਿਲੀ, ਤੇ ਉਹਨਾਂ ਨੇ ਜਦੋਂ ਬਰਾਤ ਦੇ ਵਿੱਚ ਸਾਰੇ ਸਾਧੂ ਮਹਾਤਮਾ ਮਹਾਂਪੁਰਖ ਜਿਹੜੇ ਲਾਗੇ ਲਾਗੇ ਦੇ ਜਾਂ ਦੂਰ ਨੇੜੇ ਦੇ ਸਾਰਿਆਂ ਨੂੰ ਸੱਦਾ ਭੇਜ ਕੇ ਤੇ ਇੱਥੇ ਲੈ ਕੇ ਆਏ, ਤੇ ਉਹ ਜਿਹੜੇ ਬਟਾਲੇ ਦੇ ਲੋਕਾਂ ਨੇ ਵੇਖਿਆ ਕਿ ਬਰਾਤ ਦੇ ਵਿੱਚ ਤੇ ਸਾਰੇ ਸਾਧੂ ਮਹਾਤਮਾ ਸੰਤ ਰੂਪ ਲੋਕ ਹੀ ਆਏ ਹਨ, ਤੇ ਬਹੁਤਿਆਂ ਨੇ ਖੁਸ਼ੀ ਮਨਾਈ ਜਿਹੜੇ ਜਿਨ੍ਹਾਂ ਦੇ ਚੰਗੇ ਭਾਗ, ਤੇ ਬਹੁਤਿਆਂ ਨੇ ਇਤਰਾਜ਼ ਕੀਤਾ ਵੀ ਇਹ ਕਿੱਦਾਂ ਦੀ ਬਰਾਤ ਆ ਗਈ ਆ। ਤੇ ਜਦੋਂ ਆਨੰਦ ਕਾਰਜ ਹੋਣ ਲੱਗੇ ਆ, ਉਦੋਂ ਵੇਦੀ ਜਦੋਂ ਰੱਖ ਕੇ ਪੰਡਤ ਜੀ ਬੈਠੇ ਨੇ ਅਗਨੀ ਦੇ ਆਪਣਾ ਉਹ ਹਵਨ ਕੁੰਡ ਬਣਾ ਕੇ, ਤੇ ਉਹ ਜਦੋਂ ਬੈਠੇ ਤੇ ਉਹਨਾਂ ਨੇ ਦੂਸਰਾ ਆਨੰਦ ਕਾਰਜ ਸ਼ੁਰੂ ਕਰਨੇ ਸੀ, ਤੇ ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਆਵਾਜ਼ ਲਗਾ ਕੇ ਉਹ ਪੰਡਾਲ ਦੇ ਵਿੱਚ ਬਹਾਇਆ ਗਿਆ। ਜਦੋਂ ਪੰਡਾਲ ਦੇ ਵਿੱਚ ਬਹਾਇਆ, ਉਹਨਾਂ ਵੇਖਿਆ ਵੇਦੀ ਦੇ ਨਾਲ ਆਨੰਦ ਕਾਰਜ ਹੋਣੇ, ਉਹਨਾਂ ਨੇ ਮਨ੍ਹਾ ਕਰ ਦਿੱਤਾ। ਉਹਨਾਂ ਕਿਹਾ ਵੀ ਨਹੀਂ। ਉਹਨਾਂ ਨੇ ਉਸ ਸਮੇਂ ਜਿਹੜੇ ਅੱਜ ਕੱਲ੍ਹ ਆਪਾਂ ਸੂਹੀ ਰਾਗ ਦੇ ਵਿੱਚ ਲਾਵਾਂ ਦਾ ਜਿਹੜਾ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਮਹਾਰਾਜ ਜੀ ਵੱਲੋਂ ਉਚਾਰਿਆ ਹੋਇਆ ਚਾਰ ਲਾਵਾਂ ਦਾ ਪਾਠ ਹੈ, ਅੱਜ ਕੱਲ੍ਹ ਉਹਦੇ ਤੇ ਕਰਦੇ ਆ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਦਾ ਜਿਹੜਾ ਜਾਪ ਕਰਵਾ ਕੇ ਉਹਦੇ ਨਾਲ ਲਾਵਾਂ ਫੇਰੇ ਲਏ ਸਨ। ਉਹ ਵੀ ਸਮੇਂ ਦੇ ਉਹ ਇੱਕ ਹਿਸਾਬ ਦਾ ਸੰਗਤ ਨੂੰ ਸੰਦੇਸ਼ ਸੀ ਵੀ ਆਪਾਂ ਗੁਰਬਾਣੀ ਦੇ ਨਾਲ ਜੁੜਨਾ ਵਾ, ਆਪਾਂ ਇੱਧਰ ਉੱਧਰ ਨਹੀਂ ਭਟਕਣਾ। ਤੇ ਇਹ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਹੈ, ਇਹ ਵੀ ਇਹੋ ਹੀ ਸਿਖਾਉਂਦਾ ਵੀ ਗੁਰੂ ਨਾਲ ਜੁੜੀਏ, ਗੁਰੂ ਦੀ ਬਾਣੀ ਨਾਲ ਜੁੜੀਏ, ਕਿਉਂਕਿ ਇੱਥੇ ਸੰਤਾਂ ਮਹਾਂਪੁਰਸ਼ਾਂ ਦੀ ਜਿਹੜੀ ਬਰਾਤ ਲੈ ਕੇ ਗੁਰੂ ਸਾਹਿਬ ਆਏ ਸਨ, ਬਟਾਲੇ ਸ਼ਹਿਰ ਨੂੰ ਭਾਗ ਲਾਏ ਸਨ। ਅੱਜ ਆਪਾਂ ਜਿਹੜੀਆਂ ਹੁੱਲੜਬਾਜ਼ੀਆਂ ਕਰਦੇ ਆ ਜਾਂ ਡੀਜੇ ਲਾ ਕੇ ਵੱਡੇ ਵੱਡੇ ਚੰਦਾ ਰੰਗ ਤਰ੍ਹਾਂ ਦੇ ਗਾਣੇ ਲਾਉਂਦੇ ਆ, ਉਹ ਜਿਹੜਾ ਸਮਾਂ ਨਹੀਂ ਆ ਵੀ ਉਹ ਸਤਿਗੁਰੂ ਜੀ ਨੇ ਤੇ ਸਾਨੂੰ ਜਿਹੜੇ ਪਾਸੇ ਲਾਇਆ ਸੀ ਉਹ ਪਾਸੇ ਤੋਂ ਆਪਾਂ ਦੂਰ ਜਾ ਰਹੇ ਆ। ਆਪਾਂ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸਿੱਖਿਆ ਤੇ ਚੱਲਣਾ ਚਾਹੀਦਾ, ਉਹਨਾਂ ਦੇ ਵਿਆਹ ਪੁਰਬ ਤੋਂ ਹੀ ਸਿੱਖਿਆ ਲੈਣੀ ਚਾਹੀਦੀ ਹੈ।
ਖਾਸ ਕਰਕੇ ਤੁਸੀਂ ਹੁੱਲੜਬਾਜ਼ੀਆਂ ਦੀ ਗੱਲ ਕੀਤੀ ਆ ਤੇ ਹਰ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ, ਪਰ ਬੀਤੇ 2 ਦਿਨ ਤੋਂ ਕੁਝ ਨਿਹੰਗ ਸਿੰਘਾਂ ਦੀਆਂ ਵੀਡੀਓ ਵੀ ਸਾਹਮਣੇ ਆ ਰਹੀਆਂ ਨੇ ਕਿ ਕਿਸੇ ਨੇ ਵੀ ਹੁੱਲੜਬਾਜ਼ੀ ਕੀਤੀ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ।
ਹਾਂਜੀ, ਨਿਹੰਗ ਸਿੰਘਾਂ ਵੱਲੋਂ ਵਲੰਟੀਅਰ ਬਣਾ ਕੇ ਜਿਹੜੇ ਆ ਥਾਂ ਥਾਂ ਤੇ ਜਿਸ ਤਰ੍ਹਾਂ ਜਿੱਥੇ ਜਿੱਥੇ ਇਹੋ ਜਿਹੀਆਂ ਸ਼ਿਕਾਇਤਾਂ ਆਉਂਦੀਆਂ ਸਨ, ਉੱਥੇ ਉੱਥੇ ਸੇਵਾਦਾਰਾਂ ਦੇ ਰੂਪ ਦੇ ਵਿੱਚ ਘੁੰਮ ਰਿਹਾ, ਜਿਨ੍ਹਾਂ ਨੂੰ ਪ੍ਰਸ਼ਾਸਨ ਦਾ ਵੀ ਪੂਰਾ ਸਾਥ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਜਿਹੜੇ ਅਹੁਦੇਦਾਰ ਉਹਨਾਂ ਦਾ ਵੀ ਸਾਥ ਹੈ। ਨਾਲ ਸਾਰੇ ਰਲ ਕੇ ਇਸ ਵਾਰੀ ਇਸ ਗੱਲ ਨੂੰ ਯਕੀਨੀ ਬਣਾ ਰਹੇ ਆ ਕਿ ਇੱਥੇ ਹੁੱਲੜਬਾਜ਼ਾਂ ਵੱਲੋਂ ਜਿਹੜੀਆਂ ਤਰੀਕੇ ਦੀਆਂ, ਪਿੱਛੇ ਜਿਹੇ ਅਸੀਂ ਮਹੱਲਾ ਲੈ ਕੇ ਜਾ ਰਹੇ ਸੀ, ਉਹ ਆਪਣਾ ਹਸਲੀ ਦੇ ਪੁਲ ਦੇ ਉੱਤੇ ਡੀਜੇ ਲੱਗਾ ਹੋਇਆ ਤੇ ਉੱਥੇ ਭੰਗੜੇ ਪੈ ਰਹੇ ਸਨ, ਬਹੁਤ ਬੁਰਾ ਹਾਲ ਹੋਇਆ ਪਿਆ ਸੀ। ਆਉਂਦੇ ਜਾਂਦੇ ਰਾਹੀਆਂ ਨੂੰ ਵੀ ਰੋਕਿਆ ਜਾ ਰਿਹਾ ਸੀ ਤੇ ਬੜਾ ਉਹ ਵੀ ਸ਼ਰਾਰਤਬਾਜ਼ੀ ਵਾਲਾ ਕੰਮ ਹੋ ਰਿਹਾ ਸੀ।
ਉਹੋ ਜਿਹੇ ਕੰਮਾਂ ਨੂੰ ਰੋਕਣ ਵਾਸਤੇ ਦੂਸਰਾ ਮਾਰਾ ਜਿਹੜੇ ਨਿਹੰਗ ਸਿੰਘਾਂ ਦੇ ਵਲੰਟੀਅਰ ਆ, ਸੇਵਾਦਾਰਾਂ ਦੇ ਰੂਪ ਦੇ ਵਿੱਚ ਉਹ ਸਾਰੇ ਥਾਂ ਰੁਕੇ ਹੋਏ ਆ। ਸਾਰਿਆਂ ਨੂੰ, ਲੰਗਰਾਂ ਵਾਲਿਆਂ ਨੂੰ ਵੀ ਇਹ ਬੇਨਤੀਆਂ ਕੀਤੀਆਂ ਜਾ ਰਹੀਆਂ ਕਿ ਲੰਗਰ ਦੇ ਵਿੱਚ ਵੀ ਤੁਸੀਂ ਜੇ ਕੋਈ ਆਪਣੀ ਮਰਜ਼ੀ ਨਾਲ ਲੰਗਰ ਛਕਣ ਆਉਂਦਾ ਹੈ, ਰਸਤਾ ਰੋਕ ਕੇ ਜਾਂ ਧੱਕੇਸ਼ਾਹੀ ਕਰਕੇ ਕਿਸੇ ਨੂੰ ਨਹੀਂ ਲੈ ਕੇ ਜਾਣਾ। ਸ਼ਰਦਾਈਆਂ ਦੇ ਲੰਗਰ ਬਾਬਾ ਸੁੱਖਾ ਸਿੰਘ ਮਤਾਬ ਸਿੰਘ ਚੌਂਕ ਦੇ ਵਿੱਚ ਨਿਹੰਗ ਸਿੰਘ ਦਲਾਂ ਵੱਲੋਂ ਲੱਗੇ ਹੋਏ ਆ, ਉੱਥੇ ਵੀ ਬੜੀ ਵੱਡੀ ਗਿਣਤੀ 'ਚ ਸੰਗਤਾਂ ਪਹੁੰਚਦੀਆਂ। ਇੱਥੇ ਜਿੱਥੇ ਆਪਾਂ ਬੈਠੇ ਆ ਗੁਰਦੁਆਰਾ ਅਕਾਲਗੜ੍ਹ ਸਾਹਿਬ ਵਿਖੇ, ਇੱਥੇ ਵੀ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਫੌਜਾਂ ਪਹੁੰਚਦੀਆਂ। ਪੁਰਾਣੀ ਮਾਲ ਮੰਡੀ, ਲੱਕੜ ਮੰਡੀ, ਇਹ 1947 ਤੋਂ ਬਣਿਆ ਹੋਇਆ ਸਥਾਨ ਹੈ। ਪਹਿਲਾਂ ਇਹ ਮਸੀਤ ਸੀ ਤੇ ਬਾਅਦ ਦੇ ਵਿੱਚ ਜਦੋਂ ਉੱਥੋਂ ਸਾਡੇ ਦਲ ਨਨਕਾਣਾ ਸਾਹਿਬ ਤੋਂ ਦੇਸ਼ ਦੀ ਵੰਡ ਹੋਣ ਸਮੇਂ ਇੱਧਰ ਆਏ ਤੇ ਇਹ ਜਿਹੜਾ ਸਥਾਨ ਆ ਇਹ ਸਰਕਾਰ ਵੱਲੋਂ ਅਲਾਟ ਹੋਇਆ ਸੀ ਤੇ ਇੱਥੇ ਅੱਜ ਸਾਰੇ ਨਿਹੰਗ ਸਿੰਘ ਇਸ ਨੂੰ ਗੁਰਦੁਆਰਾ ਅਕਾਲਗੜ੍ਹ ਸਾਹਿਬ ਦਾ ਨਾਂ ਦਿੱਤਾ ਗਿਆ ਸੀ। ਇੱਥੇ ਬੈਠ ਕੇ ਹਰ ਸਾਲ ਹੀ ਦੋ ਤਿੰਨ ਜੋੜ ਮੇਲੇ, ਬੜੇ ਇਤਿਹਾਸਕ ਜਿਹੜੇ ਜੋੜ ਮੇਲੇ ਬਟਾਲੇ ਸ਼ਹਿਰ 'ਚ ਮਨਾਏ ਜਾਂਦੇ ਨੇ, ਭਾਵੇਂ ਉਹ ਬਾਬਾ ਗੁਰਦਿੱਤਾ ਜੀ ਵੀ ਇੱਥੇ ਹੀ ਬਰਾਤ ਲੈ ਕੇ ਆਏ ਸਨ, ਭਾਵੇਂ ਉਹਨਾਂ ਦੇ ਜੋੜ ਮੇਲੇ ਹੋਣ, ਭਾਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਹ ਵੱਡਾ ਪੁਰਬ ਆ, ਵਿਆਹ ਪੁਰਬ ਦਾ ਜੋੜ ਮੇਲਾ, ਇਹ ਸਾਰੇ ਨਿਹੰਗ ਸਿੰਘ ਬੜੇ ਇਕੱਤਰ ਹੋ ਕੇ ਸ਼ਰਧਾ ਭਾਵਨਾ ਨਾਲ ਮਨਾਉਂਦੇ ਆ।
ਖਾਸ ਕਰਕੇ ਗੱਲ ਕਰੀਏ ਪਿਛਲੇ ਸਾਲਾਂ ਨਾਲੋਂ ਕਿੰਨਾ ਕੁ ਸੁਧਾਰ ਆਇਆ, ਲੋਕਾਂ ਦੇ ਵਿੱਚ ਕੋਈ ਜਾਗਰੂਕਤਾ ਆ ਗਈ ਆ, ਨੌਜਵਾਨ ਜਿਹੜੇ ਆ ਉਹ ਸਿੱਖ ਧਰਮ ਨਾਲ ਜੁੜ ਰਹੇ ਆ, ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ?
ਵੇਖੋ ਜੀ, ਆਬਾਦੀ ਬਹੁਤ ਵੱਧ ਚੁੱਕੀ ਆ। ਜੇ ਕੁਝ ਸੁਧਾਰ ਆਉਂਦਾ ਵੀ ਆ ਤੇ ਉਹਨਾਂ ਕੁ ਆਪਣਾ ਜਿਹੜੇ ਬੇਅਦਬੀਆਂ ਕਰਨ ਵਾਲੇ ਲੋਕ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਰੇ ਫਿਰਦੇ ਆ। ਤਕਰੀਬਨ ਹਾਲੇ ਬਰਾਬਰ ਬਰਾਬਰ ਹੀ ਆ, 50% ਕੀ ਸੁਧਾਰ ਆਇਆ ਵਾ ਤੇ ਸੁਧਾਰ ਹੋਰ ਵੀ ਕਰਨ ਦੀ ਲੋੜ ਹੈਗੀ ਆ।
ਇੱਕ ਬਹੁਤ ਵੱਡੀ ਗੱਲ ਹੈ ਕਿ ਸ਼ਹਿਰ ਦੇ ਵਿੱਚ ਕੁਝ ਵੀਡੀਓ ਸਾਹਮਣੇ ਆ ਰਹੇ ਸੀ ਕਿ ਨਸ਼ੇ ਦੇ ਜਿਹੜੇ ਠੇਕੇ ਨੇ ਸ਼ਰਾਬ ਦੇ ਖਾਸ ਕਰਕੇ ਉਹ ਖੁੱਲੇ ਹੋਏ ਨੇ, ਉਹ ਤੁਹਾਡੇ ਵੱਲੋਂ ਜਾਂ ਵਲੰਟੀਅਰਾਂ ਵੱਲੋਂ ਉਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਾਂ ਫਿਰ ਪ੍ਰਸ਼ਾਸਨ ਨੂੰ ਕੋਈ ਲਿਖਤੀ ਵੀ ਦਿੱਤਾ ਗਿਆ ਜੀ ਉਹਦੇ ਬਾਰੇ?
ਪ੍ਰਸ਼ਾਸਨ ਨੂੰ ਤੇ 15 ਦਿਨ ਪਹਿਲਾਂ ਹੀ ਦਲਾਂ ਪੰਥਾਂ ਵੱਲੋਂ ਜਾਂ ਜਿਹੜੀਆਂ ਸਤਿਕਾਰ ਕਮੇਟੀਆਂ ਵੱਲੋਂ ਦਿੱਤਾ ਗਿਆ ਸੀ ਵੀ ਮੀਟ ਦੀਆਂ ਦੁਕਾਨਾਂ ਅਤੇ ਜਿਹੜਾ ਆਪਣਾ ਹੈਗੀਆਂ ਇਹ ਠੇਕੇ ਨੇ ਸ਼ਰਾਬ ਦੇ ਜਾਂ ਤਮਾਕੂ, ਬੀੜੀ, ਸਿਗਰਟ ਦੇ ਜਿਹੜੇ ਖੋਖੇ ਆ, ਇਹ ਸਾਰੇ ਹੀ ਵਿਆਹ ਪੁਰਬ ਦੇ ਸਮੇਂ 3-4 ਦਿਨ ਬੰਦ ਰਹਿਣੇ ਚਾਹੀਦੇ ਆ। ਫਿਰ ਵੀ ਜਿੱਥੇ ਕਿਤੇ ਖੁੱਲ੍ਹਾ ਹੈ ਜਾਂ ਦਿੱਕਤ ਆ ਰਹੀ ਹੈ ਇਹੋ ਜਿਹੀ, ਉੱਥੇ ਸੇਵਾਦਾਰ ਜਾ ਕੇ ਉਹਨਾਂ ਨੂੰ ਬੇਨਤੀਆਂ ਕਰਕੇ ਹੱਥ ਜੋੜ ਕੇ ਸਮਝਾ ਰਹੇ ਵੀ 2 ਦਿਨ ਰੁਕ ਜਾਓ, ਇਸ ਤੋਂ ਬਾਅਦ ਤੁਹਾਡਾ ਹੀ ਸ਼ਹਿਰ ਆ, ਤੁਸੀਂ ਇੱਥੇ ਰਹਿਣਾ ਕਰ ਦਿਓ, ਜਿਹੜੀ ਸੰਗਤ ਤੇ ਬੁਰਾ ਪ੍ਰਭਾਵ ਨਾ ਪਵੇ, ਇਸ ਕਰਕੇ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ।
ਖਾਸ ਕਰਕੇ ਮੈਂ ਜਦੋਂ ਜੈਂਤੀਪੁਰ ਤੋਂ ਅੰਮ੍ਰਿਤਸਰ ਤੋਂ ਆ ਰਿਹਾ ਸੀ ਤਾਂ ਸੰਗਤਾਂ ਜਿਹੜੀਆਂ ਸੀ ਜੈਂਤੀਪੁਰ ਤੋਂ ਲੈ ਕੇ ਨੰਗੇ ਪੈਰੀ ਜਿਹੜੀਆਂ ਬਟਾਲੇ ਨੂੰ ਆ ਰਹੀਆਂ ਸੀ, ਕਿੰਨਾ ਕੁ ਉਤਸ਼ਾਹ ਵੇਖਦੇ ਹੋ ਇਸ ਵਿਆਹ ਮਾਹੌਲ ਨੂੰ ਲੈ ਕੇ ਜੀ?
ਉਹ ਜਿਹੜਾ ਜਥਾ ਨੰਗੇ ਪੈਰੀ ਆਉਂਦਾ ਹਰ ਸਾਲ ਹੀ, ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲਦਾ ਵਾ ਤੇ ਇਹ ਨਹੀਂ ਵੀ ਤੁਸੀਂ ਤੇ ਜੈਂਤੀਪੁਰ ਕੋਲ ਹੀ ਉਹਨਾਂ ਨੂੰ ਵੇਖਿਆ, ਇਹ ਅੰਮ੍ਰਿਤਸਰ ਸਾਹਿਬ ਤੋਂ ਹੀ ਨੰਗੇ ਪੈਰੀ ਚੱਲ ਕੇ ਆ ਰਹੇ ਆ। ਜੈਂਤੀਪੁਰ ਦੇ ਕੋਲ ਜਿਹੜਾ ਵੱਡਾ ਲੰਗਰ ਲੱਗਦਾ ਹੈ, ਉੱਥੇ 4-5 ਟਰਾਲੀਆਂ, ਜਿਸ ਤਰ੍ਹਾਂ ਇੱਕ ਟਰਾਲੀ ਤੇ ਇਕੱਲਾ ਹੀ ਦੁੱਧ ਦੀ ਸੇਵਾ ਹੁੰਦੀ ਆ, ਇੱਕ ਟਰਾਲੀ ਤੇ ਲੱਸੀ ਦੀ, ਇੱਕ ਟਰਾਲੀ ਤੇ ਜੂਸ, ਠੰਡੇ ਮਿੱਠੇ ਜਲ ਅਤੇ ਇੱਕ ਟਰਾਲੀ ਤੇ ਸਾਦਾ ਜਲ, ਇਦਾਂ 4-5 ਟਰਾਲੀਆਂ ਸਟਾਲ ਦੇ ਰੂਪ ਦੇ ਵਿੱਚ ਲਾਈਨ ਦੇ ਵਿੱਚ ਲੱਗੀਆਂ ਹੁੰਦੀਆਂ। ਉੱਥੇ ਫਿਰ ਸੰਗਤਾਂ ਜਲ ਪਾਣੀ ਛਕਣ ਵਾਸਤੇ ਬਹੁਤ ਜ਼ਿਆਦਾ ਭੀੜ ਹੋ ਜਾਂਦੀ। ਬਾਕੀ ਜਿਹੜੀ ਉਹ ਸੰਗਤ ਆ ਰਹੀ ਹੈ, ਉਹ ਹਰ ਸਾਲ ਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵਿਆਹ ਦੀ ਚੌਂਕੀ ਚੌਂਕੀ ਰੂਪ ਦੇ ਵਿੱਚ, ਪ੍ਰਭਾਤ ਫੇਰੀ ਰੂਪ ਦੇ ਵਿੱਚ ਨੰਗੇ ਪੈਰੀ ਚੱਲ ਕੇ ਸ਼ਬਦ ਗਾਇਨ ਕਰਦੇ ਇੱਥੇ ਆਨੰਦ ਆਪਣਾ ਬਟਾਲੇ ਦੀ ਧਰਤੀ ਗੁਰਦੁਆਰਾ ਕੰਧ ਸਾਹਿਬ ਵਿਖੇ ਪਹੁੰਚਦੇ ਹਨ। ਇਸੇ ਤਰ੍ਹਾਂ ਹੀ ਸੁਲਤਾਨਪੁਰ ਲੋਧੀ ਤੋਂ ਜਿਹੜੀ ਬਰਾਤ ਚੱਲਦੀ, ਉਹ ਵੀ ਇਸੇ ਤਰ੍ਹਾਂ ਹੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਾਮ ਜਪਦੀ ਹੋਈ ਪਹੁੰਚਦੀ ਹੈ।
ਖਾਸ ਕਰਕੇ ਗੱਲ ਕਰੀਏ ਹੁਣ ਤੁਹਾਡੀਆਂ ਫੌਜਾਂ ਦੇ ਵੱਲੋਂ ਕੀ ਤਿਆਰੀ ਕੀਤੀ ਗਈ ਆ, ਕੀ ਚੋਜ ਦਿਖਾਏ ਜਾ ਰਹੇ ਨੇ ਤੁਹਾਡੇ ਵੱਲੋਂ ਜੀ?
ਨਿਹੰਗ ਸਿੰਘਾਂ ਦੇ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦੋਂ ਨਿਹੰਗ ਸਿੰਘਾਂ ਨੂੰ ਸਾਰਾ ਬਾਣਾ ਬਖਸ਼ਿਸ਼ ਕਰ ਦਿੱਤਾ ਤੇ ਗੁਰੂ ਸਾਹਿਬ ਜੀ ਨੇ ਖਾਲਸਾ ਰੂਪ ਬਖਸ਼ਿਸ਼ ਕਰ ਦਿੱਤਾ, ਉਸ ਵੇਲੇ ਜਿਹੜੀਆਂ ਖਾਲਸਾਈ ਰਵਾਇਤਾਂ ਦੇ ਮੁਤਾਬਕ ਖੇਡਾਂ ਸਨ, ਜਿਸ ਤਰ੍ਹਾਂ ਗੱਤਕਾ, ਤਲਵਾਰਬਾਜ਼ੀ, ਘੋੜਸਵਾਰੀ, ਨੇਜਾਬਾਜ਼ੀ, ਇਹ ਸਾਰੇ ਜਿਹੜੇ ਜੌਹਰ ਹਨ ਉਹ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ ਆਪਣਾ 3 ਕੁ ਵਜੇ ਦੇ ਸਮੇਂ ਆਪਣਾ ਮਹੱਲੇ ਦੇ ਰੂਪ ਵਿੱਚ ਇਕੱਠੇ ਹੋ ਕੇ ਵਿਖਾਏ ਜਾਣਗੇ।
ਖਾਸ ਕਰਕੇ ਕੀ ਅੱਜ ਬਟਾਲੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਜਾਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਕੋਈ ਛੁੱਟੀ ਦਾ ਐਲਾਨ ਵੀ ਹੈ ਜੀ?
ਇਹ ਇਸ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਆ। ਬਾਕੀ ਅਸੀਂ ਤੇ ਹਰ ਸਾਲ ਹੀ ਆਉਂਦੇ ਆ, ਸੰਗਤਾਂ ਵੀ ਬਹੁਤ ਵੱਡੀ ਗਿਣਤੀ ਵਿੱਚ ਇਕੱਠੀਆਂ ਹੁੰਦੀਆਂ।
ਸੋ ਧੰਨਵਾਦ। ਇਹ ਸਨ ਬਾਬਾ ਮੇਜਰ ਸਿੰਘ ਸੋਢੀ ਜੀ, ਅੱਜ ਆਪਣੀਆਂ ਸੰਗਤਾਂ ਦੇ ਨਾਲ ਵਿਆਹ ਪੁਰਬ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਦਾ ਕਹਿਣਾ ਕਿ ਇੱਥੇ ਹਰ ਤਰ੍ਹਾਂ ਦੇ ਜਿਹੜੇ ਉਹ ਪ੍ਰਬੰਧ ਕੀਤੇ ਜਾ ਰਹੇ ਆ। ਉਹਨਾਂ ਲੋਕਾਂ ਨੂੰ ਜੋ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਸਖਤ ਜਿਹੜੀ ਆ ਕਾਰਵਾਈ ਦੀ ਵੀ ਗੱਲ ਕੀਤੀ ਆ। ਦੂਜੇ